ਸਤਿ ਸ੍ਰੀ ਅਕਾਲ ਦੋਸਤੋ, Happy farming life channel ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ, ਬਾਈ ਮੰਗ ਰਹੇ ਸੀ, ਕਹਿੰਦੇ ਵੀ ਇੱਕ ਇਹੋ ਜਿਹਾ ਫੰਗੀਸਾਈਡ ਦੱਸੋ ਵੀ ਯਾਰ ਜਿਹਦੇ ਨਾਲ ਵੀ ਬੱਲਾਂ ਹਰੀਆਂ ਭਰੀਆਂ ਹੋ ਜਾਣ ਤੇ ਥੋੜ੍ਹੀ ਥੋੜ੍ਹੀ ਕਹਿੰਦੇ ਨਾ ਵੀ ਅਰਲੀ ਬਲਾਈਟ ਦੀ ਸਮੱਸਿਆ ਆਈ ਜਾਂਦੀ ਹੈ ਕੱਦੂਆਂ ਨੂੰ ਵੀ ਤੇ ਨਾਲ ਨਾਲ ਖੀਰੇ ਨੂੰ ਵੀ, ਵੀ ਅਰਲੀ ਬਲਾਈਟ ਕਿਤੇ ਕਿਤੇ ਦਿਖ ਰਹੀ ਹੈ ਤੇ ਨਾਲ ਨਾਲ ਬਈ ਡਾਊਨੀ ਮਿਲਡਿਊ ਵੀ ਦਿਖ ਰਿਹਾ। ਤੇ ਅੱਜ ਆਪਾਂ ਬਈ ਗੱਲ ਕਰ ਰਹੇ ਹਾਂ ਟੌਪ ਦੇ ਫੰਗੀਸਾਈਡ ਬਾਰੇ, ਜਿਹੜਾ ਅੱਜ ਦੇ ਟਾਈਮ 'ਚ ਪੂਰਾ ਟੌਪ ਦਾ ਫੰਗੀਸਾਈਡ ਆ। ਇਹ ਚੀਜ਼ ਦੇ ਲਈ ਆਪਾਂ ਗੱਲ ਕਰਾਂਗੇ ਬਈ ਅੱਜ ਕਰਜਟ ਫੰਗੀਸਾਈਡ ਦੀ, ਠੀਕ ਹੈ। ਇਹ ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸਣਾ, ਕੋਈ ਪ੍ਰਮੋਸ਼ਨ ਵਾਲੀ ਚੀਜ਼ ਨਹੀਂ ਹੈਗੀ, ਠੀਕ ਹੈ ਬਈ। ਆਪਾਂ ਸਾਰੇ ਵੀਰਾਂ ਨੂੰ ਦੱਸੀ ਵੀ ਸੀ, ਉਹ ਕਹਿੰਦੇ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ, ਵੀ ਵੀ ਸਾਨੂੰ ਵੀ ਇੱਕ ਵੀਡੀਓ ਬਣਾ ਕੇ ਦੱਸ ਦਿਓ, ਕਿਉਂਕਿ ਪਤਾ ਕੀ ਚੱਕਰ ਆ ਬਈ, ਹੁਣ ਵਿੱਚ ਬੰਦੇ ਪੜ੍ਹੇ ਲਿਖੇ ਨਹੀਂ ਹੈਗੇ, ਤਾਂ ਕਰਕੇ ਕਹਿੰਦੇ ਵੀ ਸਾਨੂੰ ਵੀਡੀਓ ਦੇ ਵਿੱਚ ਸਮਾਰ ਕੇ ਵੀ ਫੋਟੋ ਦਿਖਾ ਕੇ ਸਾਨੂੰ ਵੀਡੀਓ ਦੇ ਵਿੱਚ ਦੱਸ ਦਿਓ ਤੇ ਸਾਨੂੰ ਫਿਰ ਪਤਾ ਲੱਗ ਜੂਗਾ। ਬਾਕੀ ਹੋਰ ਵੀ ਮੇਰੇ ਕਿਸੇ ਭਰਾ ਦੇ ਇਹ ਵੀਡੀਓ ਕੰਮ ਆ ਸਕਦੀ ਹੈ। ਪਹਿਲਾਂ ਆਪਾਂ ਗੱਲ ਕਰਦੇ ਹਾਂ ਬਈ ਕਰਜਟ ਫੰਗੀਸਾਈਡ ਦੀ ਫਾਰਮੂਲੇਸ਼ਨ ਦੀ। ਫਾਰਮੂਲੇਸ਼ਨ ਬਈ ਇਹਦੇ ਚ ਹੈਗੀ ਆ ਸਾਈਲੋਮੌਕਸਨਲ ਅੱਠ ਪਰਸੈਂਟ ਤੇ ਮੈਨਕੋਜੈਬ ਚੌਂਹਠ ਪਰਸੈਂਟ ਦਾ ਬਈ ਇਹ ਮਿਕਸਚਰ ਹੈ। ਆਪਾਂ ਇਹ ਬਈ ਅੱਜ ਕੱਲ੍ਹ ਹੀ ਕਰਿਆਗਾ ਕੱਦੂਆਂ ਤੇ। ਤੇ ਇਹ ਬਈ ਫੰਗੀਸਾਈਡ ਬਹੁਤ ਚੰਗਾ ਫੰਗੀਸਾਈਡ ਹੈ ਇਹ ਬਈ। ਇਹਦੇ ਚ ਦੋਵੇਂ ਨੇ, ਇਹ ਨਾਲ ਕੰਟੈਕਟ ਆ ਨਾਲੇ ਸਿਸਟਮੈਟਿਕ ਹੈ। ਕੰਟੈਕਟ ਤੇ ਸਿਸਟਮੈਟਿਕ ਦੋਵੇਂ ਨੇ ਇਹਦੇ ਇਹਦੇ ਚ, ਠੀਕ ਹੈ। ਕੰਟੈਕਟ ਜਿਹੜਾ ਮੈਨਕੋਜੈਬ ਆ ਬਈ ਉਹ ਕੰਟੈਕਟ ਹੈ ਤੇ ਜਿਹੜਾ ਸਾਈਮੋਕਸੋਨਲ ਆ ਬਈ ਉਹ ਉਹ ਆਪਣਾ ਸਿਸਟਮੈਟਿਕ ਫੰਗੀਸਾਈਡ ਆ। ਇਹ ਦੋਵੇਂ ਕੰਮ ਹੀ ਕਰਦਾ ਬਈ, ਠੀਕ ਹੈ। ਨਾਲ ਨਾਲ ਇਹ ਜੜ ਦੇ ਰੋਗ ਨੂੰ ਵੀ ਕੰਟਰੋਲ ਕਰ ਲੈਂਦਾ ਤੇ ਨਾਲ ਨਾਲ ਇਹ ਆਪਣੇ ਜਿਹੜੇ ਉੱਪਰਲੇ ਰੋਗ ਆ ਉਹਨਾਂ ਦੋਵਾਂ ਉਹਨੂੰ ਵੀ ਕੰਟਰੋਲ ਕਰਦਾ ਗਾ। ਤੇ ਹੁਣ ਆਪਾਂ ਗੱਲ ਕਰਾਂਗੇ ਬਈ ਇਹ ਕਿਹੜੀ ਕਿਹੜੇ ਫੰਗਸ ਨੂੰ ਰੋਕਦਾ ਗਾ। ਫੰਗਸ ਬਈ ਇਹ ਲਗਭਗ ਊਂ ਤਾਂ ਵੈਸੇ ਤਾਂ ਸਾਰੇ ਸਾਰੇ ਫੰਗਸ ਨੂੰ ਕੰਟਰੋਲ ਕਰਦਾ ਇਹ, ਪਰ ਬਈ ਮੇਨ ਆਪਾਂ ਜੇ ਇਹਦੀ ਗੱਲ ਕਰੀਏ ਤਾਂ ਮੇਨ ਬਈ ਇਹ ਮੇਨ ਜਿਹੜਾ ਇਹ ਫੰਗਸ ਨੂੰ ਰੋਕਦਾ ਬਈ ਇਹ ਅਰਲੀ ਬਲਾਈਟ ਤੇ ਲੇਟ ਬਲਾਈਟ ਦਾ ਬਈ ਇਹ ਜ਼ਿਆਦੇ ਜ਼ਿਆਦੇ ਕੰਮ ਕਰਦਾ। ਜਿਹਦੇ ਅਰਲੀ ਜਾਂ ਲੇਟ ਬਲਾਈਟ ਆ, ਉੱਥੇ ਬਈ ਇਹ ਜ਼ਿਆਦੇ ਕੰਮ ਕਰਦਾ ਹੈਗਾ। ਜਿਹੜੇ ਮੇਰੇ ਵੀਰ ਦੇ ਕਿਸੇ ਦੇ ਅਰਲੀ ਬਲਾਈਟ ਹੁਣ ਕਹਿ ਰਹੇ ਸੀ ਵੀ ਸਾਡੇ ਅਰਲੀ ਬਲਾਈਟ ਦਾ ਵੀ ਲੱਗਦਾ ਨਿਸ਼ਾਨ ਦਿਖ ਰਹੇ ਨੇ, ਤੇ ਉੱਥੇ ਬਈ ਇਹ ਫੰਗੀਸਾਈਡ ਨੂੰ ਜ਼ਰੂਰ ਵਰਤੋ ਤੁਸੀਂ, ਤੇ ਇਹ ਬਈ ਤੁਹਾਡੇ ਅਰਲੀ ਬਲਾਈਟ ਵਾਲਾ ਵੀ ਚੱਕਰ ਖਤਮ ਕਰ ਦਊਗਾ। ਤੇ ਇਦੋਂ ਆਪਾਂ ਬਈ ਗੱਲ ਕਰਦੇ ਹਾਂ ਵੀ ਇਹਦੀ ਉਹਦੀ ਵੀ ਇਹ ਕਿੰਨਾ ਆਪਾਂ ਦੇ ਸਕਦੇ ਹਾਂ, ਇਹਦੀ ਡੋਜ਼ ਕਿੰਨੀ ਹੈ। ਜੇ ਆਪਾਂ ਬਈ ਇਹਦੀ ਡੋਜ਼ ਦੀ ਗੱਲ ਕਰੀਏ ਤਾਂ ਬਈ ਇਹ ਛੇ ਸੌ ਗ੍ਰਾਮ ਛੇ ਸੌ ਗ੍ਰਾਮ ਦੇ ਵਿੱਚ ਆਉਂਦਾ ਬਈ, ਇੱਕ ਕਿੱਲੇ ਦੀ ਡੋਜ਼ ਹੈ ਛੇ ਸੌ ਗ੍ਰਾਮ ਦੇ ਵਿੱਚ। ਤੇ ਜੇ ਤਾਂ ਆਪਾਂ ਤੁਸੀਂ ਮੰਨੀਏ ਜੇ ਤੁਸੀਂ ਦਸ ਪੰਪ ਲਾਉਣੇ ਹੋ ਤਾਂ ਬਈ ਤੁਸੀਂ ਸੱਠ ਗ੍ਰਾਮ ਉਹ ਕਰ ਸਕਦੇ ਹੋ। ਬਸ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਬਈ ਇਹਨੂੰ ਕਰਨ ਵੇਲੇ ਵੀ ਵਾਹਣ ਦੇ ਥੱਲੇ ਪਾਣੀ ਲੱਗੇ ਹੋਣਾ ਜ਼ਰੂਰੀ ਹੈਗਾ। ਵਾਹਣ ਦੇ ਥੱਲੇ ਜਦੋਂ ਤੁਸੀਂ ਇਹ ਫੰਗਸ ਫੰਗੀਸਾਈਡ ਨੂੰ ਕਰਨਾ ਗਾ ਵੀ ਥੋੜ੍ਹੀ ਗਿੱਲ ਹੋਣੀ ਜ਼ਰੂਰੀ ਹੈਗੀ, ਵੀ ਖੁਸ਼ਕ ਦੇ ਵਿੱਚ ਇਹਨੂੰ ਤੁਸੀਂ ਨਾ ਉਹ ਕਰਿਓ, ਵੀ ਕੋਈ ਬਾਹਲੀ ਖੁਸ਼ਕੀ ਦੇ ਵਿੱਚ ਨਾ ਵਰਤਿਓ, ਕਿਉਂਕਿ ਜਦੋਂ ਜ਼ਿਆਦਾ ਜਿਹੜਾ ਵੀ ਮੈਨਕੋਜੈਬ ਆ ਉਹ ਥੋੜ੍ਹਾ ਖੁਸ਼ਕ ਹੁੰਦਾ ਹੈਗਾ, ਤੇ ਤੁਸੀਂ ਜ਼ਿਆਦਾ ਖੁਸ਼ਕੀ ਦੇ ਵਿੱਚ ਇਹਨੂੰ ਨਾ ਖੁਸ਼ਕੀ ਵਾਲੀ ਥਾਂ 'ਤੇ ਨਾ ਵਰਤਿਓ, ਤੇ ਵੀ ਥੋੜ੍ਹਾ ਪਾਣੀ ਲਾ ਕੇ ਕਰ ਦਿਓ ਵੀ ਜਿੱਥੇ ਤੁਹਾਨੂੰ ਸਮੱਸਿਆ ਦਿਖ ਰਹੀ ਹੈਗੀ। ਵੈਸੇ ਤਾਂ ਪਾਣੀ ਲੱਗੇ ਤੋਂ ਬਾਅਦ ਹੀ ਬਲਾਈਟ ਦੀ ਸਮੱਸਿਆ ਜ਼ਿਆਦਾ ਆਉਂਦੀ ਹੈਗੀ, ਪਰ ਜਿੱਥੇ ਤੁਹਾਨੂੰ ਇਹ ਲੱਗ ਰਿਹਾ ਤਾਂ ਤੁਸੀਂ ਪਾਣੀ ਲਾ ਪਾਣੀ ਜ਼ਰੂਰ ਲਾ ਦਿਓ। ਤੇ ਆਪਾਂ ਅੱਗੇ ਬਈ ਗੱਲ ਕਰ ਲੈਂਦੇ ਆਂਗੇ ਵੀ ਇਹਦੇ ਵਿੱਚ ਅਜਿਹਾ ਹੈ ਕੀ ਆ ਵੀ ਇਹ ਫੰਗਸ ਨੂੰ ਨਾਲੇ ਛੇਤੀ ਕੰਟਰੋਲ ਕਰਦਾ। ਇਹ ਬਈ ਇਹ 'ਚ ਬਈ ਟਰਾਂਸਲੈਮੀਨਾਰ ਐਕਸ਼ਨ ਹੈ। ਇਹ ਪੱਤਿਆਂ ਦੇ ਨਾ ਆਰ ਪਾਰ ਹੋ ਜਾਂਦਾ ਹੈਗਾ ਫੰਗੀਸਾਈਡ। ਪੱਤਿਆਂ ਦੇ ਆਰ ਪਾਰ ਹੋ ਕੇ ਜਿਹੜੇ ਪੱਤਿਆਂ ਦੇ ਥੱਲੜੇ ਪਾਸੇ ਹੁੰਦਾ ਫੰਗਸ ਜਾਂ ਪੱਤਿਆਂ ਦੇ ਵਿੱਚ ਹੁੰਦਾ, ਉਹਨੂੰ ਵਿੱਚੋਂ ਵੀ ਖਤਮ ਕਰ ਦਿੰਦਾ ਇਹ ਨਾਲ ਦੀ ਨਾਲ। ਜੇ ਹੁਣ ਆਪਾਂ ਇਹਨੂੰ ਇਹਨੂੰ ਬਈ ਅਸੀਂ ਲਗਭਗ ਸਾਰੀਆਂ ਸਬਜ਼ੀਆਂ ਦੀ, ਊਂ ਆਪਾਂ ਇਹਨੂੰ ਸਾਰੀਆਂ ਸਬਜ਼ੀਆਂ ਤੇ ਵੀ ਵਰਤ ਸਕਦੇ ਹਾਂ ਬਈ। ਇਹਨੂੰ ਕਿਸੇ ਚੀਜ਼ ਤੇ ਵੀ, ਤੁਸੀਂ ਕਣਕ ਤੇ, ਕਿਸੇ ਵੀ ਚੀਜ਼ ਤੇ ਵੀ ਕਰ ਸਕਦੇ ਹੋ, ਠੀਕ ਆ। ਇਹਨੇ ਬਸ ਇਹਨੇ ਫੰਗਸ ਨੂੰ ਕੰਟਰੋਲ ਕਰਨਾ। ਵੈਸੇ ਕੰਪਨੀ ਤਾਂ ਇਹਨੂੰ ਰੈਕਮੈਂਡ ਆਲੂਆਂ ਤੇ ਹੀ ਕਰਦੀ ਹੈਗੀ, ਪਰ ਆਪਾਂ ਆਲੂਆਂ ਜਾਂ ਖੀਰਿਆਂ ਜਾਂ ਟਮਾਟਰਾਂ ਤੇ ਕਰਦੀ ਹੈ, ਪਰ ਆਪਾਂ ਇਹਨੂੰ ਸਾਰੀਆਂ ਫਸਲਾਂ ਤੇ ਕਰ ਸਕਦੇ ਹਾਂ। ਰਿਜ਼ਲਟ ਇਹਦੇ ਬਈ ਬੈਸਟ ਹੀ ਨੇਗੇ। ਬਸ ਇਹਦਾ ਇੱਕ ਗੱਲ ਜ਼ਰੂਰ ਹੈਗੀ, ਇਹਦੀ ਬਸ ਇੱਕ ਗੱਲ ਧਿਆਨ ਰੱਖਣ ਯੋਗ ਹੈ ਵੀ ਬਈ ਇਹਨੂੰ ਜਿੱਥੇ ਬਾਹਲੀ ਖੁਸ਼ਕ ਹੋਇਆ ਵੀ ਉੱਥੇ ਤੁਸੀਂ ਇਹਦਾ ਉਹ ਨਾ ਕਰਿਓ। ਬਾਕੀ ਗੱਲ ਰਹਿ ਗਈ ਬਈ ਉਹਦੀ, ਹੁਣ ਪਹਿਲਾਂ ਇਹ ਡਿਊ ਪੁਆਇੰਟ ਇਹਨੂੰ ਕੰਪਨੀ ਵੇਚ ਰਹੀ ਸੀ ਤੇ ਹੁਣ ਅੱਜ ਕੱਲ੍ਹ ਬਈ ਇਹਨੂੰ ਕੋਰਟੇਵਾ ਵੇਚ ਰਹੀ ਹੈਗੀ, ਠੀਕ ਹੈ। ਵੀ ਹੁਣ ਬੰਦਾ ਕਈ ਵਾਰੀ ਉੱਥੇ ਜਾ ਕੇ ਕਈ ਵਾਰੀ ਦੁਕਾਨ ਦੁਕਾਨ ਤੇ ਕਨਫਿਊਜ਼ ਨਾ ਹੋ ਜਾਓ, ਹੁਣ ਇਹ ਕੋਰਟੇਵਾ ਕੋਲੇ ਆ ਬਈ ਇਹ ਬ੍ਰਾਂਡ। ਤੇ ਬਾਕੀ ਆਏਂ ਆ ਬਈ, ਜੇ ਤੁਸੀਂ ਚੰਗੀ ਚੀਜ਼ ਵਰਤੋਗੇ ਤਾਂ ਤੁਹਾਨੂੰ ਚੰਗੀ ਰਿਜ਼ਲਟ ਮਿਲਣਗੇ, ਠੀਕ ਆ। ਵੀ ਆਪਾਂ ਨੂੰ ਦੱਸਤਾ ਵੀ ਇਹ ਬਈ ਫੰਗੀਸਾਈਡ ਤਾਂ ਇੱਦੋਂ ਵੀ ਬਹੁਤ ਟੌਪ ਟੌਪ ਦੇ ਪਏ ਨੇ, ਇੱਦੋਂ ਵੀ ਚੰਗੇ ਪਏ ਨੇ, ਪਰ ਹੁਣ ਜੇ ਆਪਾਂ ਗੱਲ ਕਰੀਏ ਵੀ ਹਲੇ ਆਪਣੀ ਜਿਹੜੀ ਸਮੱਸਿਆ ਘੱਟ ਹੈਗੀ, ਠੀਕ ਆ, ਅੱਗੇ ਜਾ ਕੇ ਆਪਾਂ ਨੂੰ ਹੋਰ ਸਮੱਸਿਆ ਮਿਲਣਗੀਆਂ ਤਾਂ ਉੱਥੇ ਜਾ ਕੇ ਬਈ ਆਪਾਂ ਇੱਦੋਂ ਵੀ ਚੰਗੇ ਚੰਗੇ ਫੰਗੀਸਾਈਡ ਵਰਤਾਂਗੇ। ਪਰ ਹੁਣ ਜਿਵੇਂ ਆਪਣੀ ਸਮੱਸਿਆ ਥੋੜ੍ਹੀ ਘੱਟ ਹੈਗੀ ਤੇ ਮੈਂ ਬਾਈਆਂ ਨੂੰ ਦੱਸਿਆ ਵੀ ਉਹ ਕਹਿੰਦੇ ਵੀ ਮੈਂ ਤੁਸੀਂ ਕਰਜਟ ਕਰ ਦਿਓ। ਬਾਈ ਕਹਿੰਦੇ ਯਾਰ ਵੀ ਇੱਕ ਵੀਡੀਓ ਬਣਾ ਕੇ ਸਾਨੂੰ ਦੇ ਦੇ ਦਿਓ, ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਜ਼ਰੂਰ ਦੇ ਦਾਂਗੇ। ਤੇ ਤਾਂ ਕਰਕੇ ਬਈ ਤੁਹਾਡੇ ਲਈ ਅਸੀਂ ਵੀਡੀਓ ਬਣਾਈ ਹੈਗੀ ਵੀ ਤੁਸੀਂ ਇਹਨੂੰ ਕਰਜਟ ਨੂੰ ਬਈ ਲਾਜ਼ਮੀ ਵਰਤ ਕੇ ਦੇਖੋ, ਤੁਹਾਨੂੰ ਰਿਜ਼ਲਟ ਵਧੀਆ ਮਿਲਣਗੇ, ਠੀਕ ਆ। ਤੁਸੀਂ ਹੋਰ ਵੀ ਫੰਗੀਸਾਈਡ ਵਰਤ ਸਕਦੇ ਹੋ, ਪਰ ਮੈਂ ਵੀ ਜਦੋਂ ਵੀ ਹੁਣ ਜਿਹੜੀ ਅਰਲੀ ਬਲਾਈਟ ਆ ਬਈ, ਜਿੱਥੇ ਸਮੱਸਿਆ ਵਾਲੇ ਥੋੜ੍ਹੀ ਹੈਗੀ, ਉੱਥੇ ਆਪਾਂ ਬਈ ਕੇਰਾਂ ਇਹ ਫੰਗੀਸਾਈਡ ਵਰਤਾਂਗੇ, ਇਹ ਵਧੀਆ ਕੰਮ ਕਰਦਾ ਪੂਰਾ। ਤੇ ਬਾਕੀ ਆਇਆ ਬਈ ਬਾਈ ਦੀ ਰੇਟ ਪੁੱਛ ਰਹੇ ਸੀ, ਰੇਟ ਤਾਂ ਬਈ ਸਾਰੇ ਕਿਤੇ ਅੱਡੋ ਅੱਡ ਹੋ ਹੁੰਦਾ ਇਹ ਚੀਜ਼ਾਂ ਦਾ, ਹਨਾ, ਵੀ ਕਿਤੇ ਵੱਧ ਕਿਤੇ ਘੱਟ, ਹਨਾ। ਇਹ ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਹਨਾ, ਵੀ ਆਪਣੇ ਏਰੀਏ 'ਚ ਇੱਧਰ ਘੱਟ ਵੀ ਹੋ ਸਕਦਾ, ਕਿਤੇ ਵੱਧ ਵੀ ਹੋ ਸਕਦਾ, ਜਾਂ ਕਿਤੇ ਆਪਣੇ ਆਪਣੇ ਏਰੀਏ ਨਾਲੋਂ ਵੀ ਘੱਟ ਹੋ ਸਕਦਾ। ਰੇਟ ਬਾਰੇ ਬਈ ਕੁਛ ਨਹੀਂ ਕਹਿ ਸਕਦੇ, ਰੇਟ ਤਾਂ ਸਾਰਿਆਂ ਜਗ੍ਹਾ 'ਤੇ ਅੱਡੋ ਅੱਡ ਇਹਦਾ ਹੁੰਦਾ ਗਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਬਈ, ਸਾਨੂੰ ਇਹ ਇੱਥੋਂ ਲਗਭਗ ਛੇ ਸੌ ਸੱਤਰ ਕੁ ਰੁਪਈਆਂ ਦਾ, ਸਾਢੇ ਛੇ ਸੌ, ਛੇ ਸੌ ਸੱਤਰ ਕੁ ਰੁਪਈਆਂ ਦਾ ਇੱਥੇ ਮਿਲ ਰਿਹਾ ਹੈਗਾ, ਕਿਤੋਂ ਸੱਤ ਸੌ ਅੱਸੀ ਰੁਪਈਆਂ ਦਾ ਵੀ ਮਿਲਦਾ ਬਈ। ਤੇ ਪਹਿਲਾਂ ਬਾਕੀ ਇਹਨਾਂ ਚੀਜ਼ਾਂ ਦੇ ਬਈ ਰੇਟ ਘੱਟਦੇ ਵੱਧਦੇ ਹੀ ਰਹਿੰਦੇ ਹੈਗੇ, ਠੀਕ ਆ। ਕਦੇ ਇਹਨਾਂ ਰੇਟ ਵੱਧ ਜਾਂਦਾ, ਕਦੇ ਇਹਨਾਂ ਦਾ ਘੱਟ ਜਾਂਦਾ। ਵੀ ਰੇਟ ਦਾ ਥੋੜ੍ਹੇ ਚੱਕਰ 'ਚ ਤੁਸੀਂ ਨਾ ਪਿਆ ਕਰੋ, ਕਿਉਂਕਿ ਰੇਟ ਬਈ ਸਾਰੀ ਥਾਵਾਂ ਦੇ ਅਲੱਗ-ਅਲੱਗ ਹੁੰਦੇ ਆ। ਫਿਰ ਅਗਲਾ ਕਹਿੰਦਾ ਵੀ ਤੁਸੀਂ ਵੀਰੇ ਇੰਨਾ ਦੱਸਿਆ ਸੀ ਤੇ ਸਾਨੂੰ ਇਹ ਚੀਜ਼ ਮਿਲੀ ਨਹੀਂ ਹੈਗੀ। ਤੇ ਐਤਕੀ ਇਹ ਬਈ ਸੱਤ ਸੌ ਅੱਸੀ ਰੁਪਈਆਂ ਦਾ ਵੀ ਮਿਲੀ ਮਿਲੀ ਮਿਲਿਆ ਗਾ ਸਾਨੂੰ। ਇਹ ਆਇਆ ਬਈ ਜਦੋਂ ਕਿਸੇ ਚੀਜ਼ ਦੀ ਵੱਧ ਮੰਨ ਲਓ ਲੋੜ ਪੈਂਦੀ ਹੈਗੀ, ਉਦੋਂ ਉਹਦੇ ਰੇਟ ਆਟੋਮੈਟਿਕ ਹੀ ਵੱਧ ਜਾਂਦੇ ਨੇ, ਜਦੋਂ ਉਹਦੀ ਘੱਟ ਲੋੜ ਪੈਂਦੀ ਹੈ ਫਿਰ ਉਹਦੇ ਆਟੋਮੈਟਿਕ ਰੇਟ ਘੱਟ ਜਾਂਦੇ ਨੇ। ਬਾਕੀ ਇਹ ਚੀਜ਼ਾਂ ਦਾ ਬਈ ਦੇਖੋ ਅੱਡੋ ਅੱਡ ਏਰੀਆ 'ਤੇ ਡਿਪੈਂਡ ਆ, ਕਿਤੇ ਰੇਟ ਵੱਧ ਵੀ ਹੋ ਸਕਦਾ, ਕਿਤੇ ਘੱਟ ਵੀ ਹੋ ਸਕਦਾ। ਰੇਟ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਜਿਹੜੀ ਤੁਹਾਨੂੰ ਦੱਸੀ ਹੈ ਬਈ ਗੱਲ ਵੀ ਤੁਸੀਂ ਇਹਨੂੰ ਵਰਤ ਕੇ ਦੇਖ ਲਓ ਵੀ ਤੁਹਾਡਾ ਕੰਮ ਹੋ ਜਾਊਗਾ, ਵੀ ਤੁਹਾਨੂੰ ਯਾਰ ਸੌ ਚੋਂ ਸੌ ਪਰਸੈਂਟ ਰਿਜ਼ਲਟ ਮਿਲੂਗੀ ਜਿਨ੍ਹਾਂ ਦੇ ਅਰਲੀ ਬਲਾਈਟ ਆ ਜਾਂ ਡਾਊਨੀ ਮਿਲਡਿਊ ਦੀ ਬਿਮਾਰੀ ਆ। ਡਾਊਨੀ ਮਿਲਡਿਊ ਦੇ ਤੁਹਾਨੂੰ ਮੈਂ ਦੱਸ ਦਿੰਦਾ ਬਈ, ਸਿੰਪਟਮ ਦੱਸ ਦਿੰਦਾ, ਪੱਤਾ ਨਾ ਪੀਲਾ ਜਿਹਾ ਹੋਣ ਲੱਗ ਜਾਂਦਾ ਗਾ ਥੋੜ੍ਹਾ ਜਿਹਾ। ਤੇ ਜਿਹਦੀ ਅਰਲੀ ਬਲਾਈਟ ਦੀ ਆਪਾਂ ਗੱਲ ਕਰੀਏ, ਅਰਲੀ ਬਲਾਈਟ ਦੇ ਵਿੱਚ ਬਈ ਵਿਚਾਲੇ ਪੱਤੇ ਦੇ ਨਾ ਤੁਸੀਂ ਦੇਖੋਗੇ ਤਾਂ ਧੱਬੇ ਧੱਬੇ ਸਟਾਰਟ ਹੋ ਜਾਂਦੇ ਨੇ, ਵਿਚਾਲੇ ਛੋਟੇ ਛੋਟੇ ਧੱਬੇ ਸਟਾਰਟ ਹੋ ਜਾਂਦੇ ਨੇ। ਤੇ ਜੇ ਆਪਾਂ ਲੇਟ ਬਲਾਈਟ ਦੀ ਗੱਲ ਕਰੀਏ ਬਈ, ਤੇ ਲੇਟ ਬਲਾਈਟ ਦਾ ਬਈ ਫਿਰ ਚੱਕਰ ਆ ਵੀ ਪਿੱਛੋਂ ਬੱਲ ਜਿੱਧਰੋਂ ਆਪਣੇ ਬੱਲ ਸਟਾਰਟ ਹੁੰਦੀ ਹੁੰਦੀ ਹੈ, ਉੱਧਰੋਂ ਸਾਰੇ ਪੱਤੇ ਖਤਮ ਕਰਨ ਦੇ ਨਾਲ ਨਾਲ ਮੂਹਰ ਨੂੰ ਤੁਰੀ ਆਉਂਦੀ ਹੈ ਬਈ। ਕਦੇ ਵੀ ਲੇਟ ਬਲਾਈਟ ਮੂਹਰੋਂ ਨਹੀਂ ਸਟਾਰਟ ਹੁੰਦੀ, ਪਿੱਛੋਂ ਹੀ ਸਟਾਰਟ ਹੋਊਗੀ, ਪਿੱਛੋਂ ਸਟਾਰਟ ਹੋ ਕੇ ਸਾਰੀ ਬੱਲ ਸਾਰੀ ਬੱਲ ਖਤਮ ਹੋ ਜੂਗੀ। ਤੇ ਇਹ ਸੀਗੀਆਂ ਬਈ ਇਹ ਬਿਮਾਰੀਆਂ ਵੀ ਜਿਨ੍ਹਾਂ ਨੂੰ ਇਹ ਕੰਟਰੋਲ ਕਰਦਾ। ਇਹ ਤਿੰਨ ਬਿਮਾਰੀਆਂ ਨੂੰ ਤਾਂ ਇਹ ਕੰਟਰੋਲ ਕਰਦਾ ਹੀ ਕਰਦਾ ਬਈ, ਪਰ ਇਹ ਹੋਰ ਵੀ ਬਹੁਤ ਵੀ ਹੋਰ ਵੀ ਲਗਭਗ ਸਾਰੇ ਫੰਗਸਾਂ ਨੂੰ ਥੋੜ੍ਹਾ ਥੋੜ੍ਹਾ ਕੰਟਰੋਲ ਕਰ ਹੀ ਲੈਂਦਾ ਗਾ। ਪਰ ਇਹ ਤਿੰਨ ਚੀਜ਼ਾਂ ਵਾਸਤੇ ਬਈ ਇਹ ਸਪੈਸ਼ਲ ਆ ਜਮਾ, ਇਹ ਤਿੰਨੇ ਫੰਗਸਾਂ ਨੂੰ ਤੁਹਾਡੇ ਨੂੰ ਇਹ ਕੰਟਰੋਲ ਕਰੂਗਾ ਹੀ ਕਰੂਗਾ। ਠੀਕ ਆ ਬਾਈ, ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਬਾਈ ਨਾਲੇ ਲਾਈਕ ਕਰ ਦਿਆ ਕਰੋ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬਾਈ ਬਣ ਕੇ ਸ਼ੇਅਰ ਕਰ ਦਿਆ ਕਰੋ ਲਾਜ਼ਮੀ।